ਚਾਰ ਬੀਬੀਆਂ ਜਦੋਂ ਇਕੱਠੀਆਂ ਹੁੰਦੀਆਂ, ਜਿਨ੍ਹਾਂ ਦੇ ਪਰਿਵਾਰ ਆ, ਜਿਹੜੀਆਂ ਵਿਆਹੀਆਂ ਵਰੀਆਂ ਆ, ਤਾਂ ਅਕਸਰ ਸਵਾਲ ਬੜਾ ਸੁਭਾਵਿਕ ਜਿਹਾ ਹੋ ਜਾਂਦਾ ਕਿ ਤੁਸੀਂ ਕੀ ਕਰਦੇ ਹੋ? ਅੱਗੋਂ ਜਵਾਬ ਆਉਂਦਾ, ਜੀ ਮੈਂ ਬਿਜ਼ਨਸ ਦੇਖਦੀ ਹਾਂ, ਮੈਂ ਇੰਜੀਨੀਅਰ ਹਾਂ, ਮੈਂ ਡਾਕਟਰ ਹਾਂ, ਮੈਂ ਅਕਾਊਂਟੈਂਟ ਹਾਂ, ਮੈਂ ਨਰਸ ਹਾਂ ਜਾਂ ਮੈਂ ਕੋਈ ਵੀ ਕੰਮ ਕਰਦੀ ਹਾਂ। ਤੇ ਕਈਆਂ ਬੀਬੀਆਂ ਦਾ ਜਵਾਬ ਹੁੰਦਾ, ਜੀ ਮੈਂ ਕੁਛ ਨਹੀਂ ਕਰਦੀ, ਮੈਂ ਘਰੇ ਹੀ ਹੁੰਦੀ ਹਾਂ। ਮੈਨੂੰ ਲੱਗਦਾ ਇਹਦਾ ਨਾ ਜਵਾਬ ਬਦਲਣ ਦੀ ਜ਼ਰੂਰਤ। ਜਦੋਂ ਤੁਸੀਂ ਇਹ ਨਹੀਂ ਕਹਿੰਦੇ ਕਿ ਮੈਂ ਕੁਛ ਨਹੀਂ ਕਰਦੀ, ਮੈਂ ਘਰ ਹੀ ਹੁੰਦੀ ਹਾਂ, ਉਹਦਾ ਜਵਾਬ ਹੋਣਾ ਚਾਹੀਦਾ ਹੈ ਕਿ ਜਿੰਨੀਆਂ ਵੀ ਜੌਬਸ ਮੇਰੇ ਪਰਿਵਾਰ ਚੋਂ ਨਿਕਲਦੀਆਂ, ਜਿੰਨੇ ਵੀ ਬਿਜ਼ਨਸ ਮੇਰੇ ਪਰਿਵਾਰ ਚੋਂ ਨਿਕਲਦੇ ਆ, ਜਿੰਨੇ ਵੀ ਬੱਚੇ ਸਕੂਲ ਜਾਂਦੇ ਆ ਮੇਰੇ ਪਰਿਵਾਰ ਵਿੱਚੋਂ ਤਿਆਰ ਹੋ ਕੇ, ਰੋਟੀ ਖਾ ਕੇ, ਉਹ ਮੇਰੀ ਬਦੌਲਤ। ਬੇਸਿਕਲੀ ਹਾਊਸ ਵਾਈਫ ਹੋਣਾ ਸਭ ਤੋਂ ਵੱਡੀ ਜੌਬ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਤੁਹਾਡੀ ਲੰਚ ਬ੍ਰੇਕ ਆ, ਨਾ ਤੁਹਾਡਾ ਕੰਮ ਸ਼ੁਰੂ ਕਰਨ ਦਾ ਟਾਈਮ ਆ, ਨਾ ਖਤਮ ਕਰਨ ਦਾ ਟਾਈਮ ਆ। ਤੇ ਮੈਨੂੰ ਲੱਗਦਾ ਸੰਡੇ ਦੀ ਛੁੱਟੀ ਵੀ ਨਹੀਂ ਮਿਲਦੀ ਗੀ, ਸੈਟਰਡੇ ਸੰਡੇ ਵੀ ਤੁਹਾਡੇ ਬਿਜ਼ੀ ਹੁੰਦੇ ਆ। So full time, full life ਇਹ ਤੁਹਾਡੀ ਜਿਹੜੀ ਆ ਜੌਬ ਰਹਿੰਦੀ ਆ। ਸੋ ਅੱਗੇ ਤੋਂ ਤੁਸੀਂ ਇਹ ਨਹੀਂ ਕਹਿਣਾ ਕਿ ਮੈਂ ਕੁਛ ਨਹੀਂ ਕਰਦੀ, ਮੈਂ ਘਰੇ ਹੀ ਹੁੰਦੀ ਆ। ਇਹ ਕਿਹਾ ਕਰੋ ਕਿ ਮੈਂ ਸਾਰਿਆਂ ਨੂੰ ਕੰਮਾਂ ਤੇ ਜਾਣ ਵਿੱਚ ਉਹਨਾਂ ਦੀ ਮਦਦ ਕਰਦੀ ਆ ਔਰ ਸਾਰੇ ਮੇਰੇ ਕਰਕੇ ਹੀ ਸਕੂਲ ਜਾਂਦੇ ਆ ਤਿਆਰ ਹੋ ਕੇ, ਵੰਨ ਸਵੰਨਾ ਖਾਣਾ ਖਾ ਕੇ, ਤੇ ਉਹਨਾਂ ਦੇ ਆਉਂਦਿਆਂ ਨੂੰ ਵੀ ਵੰਨ ਸਵੰਨਾ ਖਾਣਾ ਤਿਆਰ ਹੁੰਦਾ, ਸਾਫ ਸੁਥਰਾ ਘਰ ਹੁੰਦਾ, ਪਹਿਨਣ ਲਾਇਕ ਕੱਪੜੇ ਹੁੰਦੇ ਆ। ਸੋ ਬੇਸਿਕਲੀ ਸਾਡੇ ਪੈਸਿਆਂ ਨੂੰ ਆਰਾਮ, ਸਾਡੇ ਪੈਸਿਆਂ ਨੂੰ ਖਾਣਾ, ਸਾਡੇ ਪੈਸਿਆਂ ਨੂੰ ਸਾਫ ਸਫਾਈ, ਸਾਡੇ ਪੈਸਿਆਂ ਤੋਂ ਘਰ ਇੱਕ ਹਾਊਸ ਵਾਈਫ ਬਣਾਉਂਦੀ ਆ। ਮੈਂ ਇਹ ਨਹੀਂ ਕਹਿ ਰਹੀ ਕਿ ਜਿਹੜੀਆਂ ਔਰਤਾਂ, ਜਿਹੜੀਆਂ ਮੇਰੀਆਂ ਭੈਣਾਂ ਕੰਮ ਕਰਦੀਆਂ, ਜੌਬ ਕਰਦੀਆਂ, ਉਹ ਸਾਰਾ ਕੁਝ ਨਹੀਂ ਕਰਦੀਆਂ, ਪਰ ਸਪੈਸ਼ਲੀ ਜਿਹੜੀਆਂ ਹਾਊਸ ਵਾਈਫ ਆ, ਜਿਹੜੀਆਂ ਘਰ ਰਹਿ ਕੇ ਇਹ ਸਾਰੇ ਕੰਮ ਕਰਦੀਆਂ, ਉਹਨਾਂ ਦੀ ਜੌਬ ਸਾਡੇ ਸਾਰਿਆਂ ਤੋਂ ਵੱਡੀ ਆ ਔਰ ਮੈਂ ਉਹਨਾਂ ਨੂੰ ਸਲੂਟ ਕਰਦੀ ਹਾਂ। ਸੈਲੀਬ੍ਰੇਟ ਲਾਈਫ। ਸਤਿ ਸ਼੍ਰੀ ਅਕਾਲ।